Chardikla Punjab News ਤੇ ਇਸ ਵੇਲੇ ਦੀ ਖਬਰ ਬਟਾਲਾ ਤੋਂ। ਧਰਮ ਰਕਸ਼ਾ ਮੰਚ ਬਟਾਲਾ ਵੱਲੋਂ ਬੰਗਲਾਦੇਸ਼ ਵਿੱਚ ਹਿੰਦੂਆਂ ਦੀਆਂ ਹੱਤਿਆਵਾਂ, ਮਾਵਾਂ ਭੈਣਾਂ ਦੇ ਨਾਲ ਬਲਾਤਕਾਰ ਅਤੇ ਮੰਦਰਾਂ ਦੀ ਭੰਨ ਤੋੜ ਦੇ ਵਿਰੋਧ ਵਿੱਚ ਇੱਕ ਵਿਸ਼ਾਲ ਰੋਸ ਮਾਰਚ ਕੱਢਿਆ ਗਿਆ। ਇਹ ਵਿਸ਼ਾਲ ਰੋਸ ਮਾਰਚ ਦੈਨਿਕ ਪ੍ਰਾਰਥਨਾ ਸਭਾ ਬਟਾਲਾ ਤੋਂ ਸ਼ੁਰੂ ਹੋ ਕੇ ਐਸਡੀਐਮ ਬਟਾਲਾ ਦੇ ਦਫ਼ਤਰ ਵਿਖੇ ਪਹੁੰਚੇ, ਜਿੱਥੇ ਐਸਡੀਐਮ ਬਟਾਲਾ ਨੂੰ ਰਾਸ਼ਟਰਪਤੀ ਦੇ ਨਾਮ ਮੰਗ ਪੱਤਰ ਦਿੱਤਾ ਗਿਆ। ਮੰਗ ਪੱਤਰ ਵਿੱਚ ਅੱਛਾ ਇੱਥੇ ਰਾਸ਼ਟਰਪਤੀ ਤੋਂ ਮੰਗ ਕੀਤੀ ਕਿ ਭਾਰਤ ਸਰਕਾਰ ਬੰਗਲਾਦੇਸ਼ ਦੇ ਅੰਤਰਿਮ ਸਰਕਾਰ ਤੋਂ ਹਿੰਦੂ ਹੱਤਿਆਕਾਂਡ, ਔਰਤਾਂ ਨਾਲ ਬਲਾਤਕਾਰ ਅਤੇ ਹਿੰਦੂ ਮੰਦਿਰਾਂ ਨੂੰ ਤੋੜਨ ਵਾਲਿਆਂ ਤੇ ਸਖਤ ਤੋਂ ਸਖਤ ਕਾਰਵਾਈ ਕਰੇ ਅਤੇ ਉਸ ਦੀ ਸੁਰੱਖਿਆ ਦਾ ਉਚਿਤ ਪ੍ਰਬੰਧ ਕਰੇ। ਬਟਾਲਾ ਤੋਂ ਰਮੇਸ਼ ਭਾਟੀਆ, ਅਨੀਤਾ ਬੇਦੀ ਦੀ ਰਿਪੋਰਟ।
ਇਕੱਠੇ ਹੋ ਕੇ ਇੱਥੇ ਤੁਹਾਨੂੰ ਮੈਮੋਰੰਡਮ ਦੇਣ ਆਏ ਸੀ ਔਰ ਮੈਂ ਮਾਫੀ ਚਾਹੁੰਦਾ ਵਾਂ ਔਰ ਇਹ ਕੜਾ ਰੁਖ ਕਰਕੇ ਵੀ ਕਹਿਣਾ ਚਾਹੁੰਦਾ ਵਾਂ ਵੀ ਪ੍ਰਸ਼ਾਸਨ ਦਾ ਇਹ ਹਾਲ ਹੈ ਵੀ ਹਜ਼ਾਰਾਂ ਤਾਦਾਦ 'ਚ ਹਿੰਦੂ ਸਮਾਜ ਆਇਆ ਹੋਏ ਔਰ ਇੱਥੇ ਕੋਈ ਮੌਜੂਦ ਨਾ ਹੋਏ। ਔਰ ਤੁਹਾਨੂੰ ਫੋਨ ਕਰਦੇ ਪਏ ਆ, ਤੁਸੀਂ ਮੈਨੂੰ ਕਹਿੰਦੇ 10 ਮਿੰਟ ਤੱਕ, ਪੌਣਾ ਘੰਟਾ ਤਹਿਸੀਲਦਾਰ ਸਾਹਿਬ ਹੋ ਗਿਆ ਵਾ। ਤੁਸੀਂ ਜਿਸ ਪਦ ਤੇ ਬੈਠੇ ਹੋ, ਤੁਹਾਡਾ ਸਨਮਾਨ ਕਰਨੇ ਆ, ਲੇਕਿਨ ਇਸ ਸਨਮਾਨ ਦੇ ਨਾਲ ਨਾਲ ਸਾਡੇ ਆਪਣੇ ਸਮਾਜ ਦਾ ਸਨਮਾਨ, ਸਾਡੇ ਕਾਰਜਕਰਤਾ ਦਾ ਸਨਮਾਨ ਵੀ ਜ਼ਰੂਰੀ ਹੈ। ਮੈਂ ਬੇਨਤੀ ਕਰਨਾ ਵਾਂ, ਹਿੰਦੂ ਨੂੰ ਕਮਜ਼ੋਰ ਨਾ ਸਮਝਿਆ ਜਾਏ। ਇਹ ਲਾਸਟ ਵਾਰੀ ਆਪਾਂ ਤੁਹਾਨੂੰ ਦੱਸਦੇ ਪਏ ਆ, ਸਾਡੇ ਸੰਘਰਸ਼ ਹਿੰਦੂ ਸਮਾਜ ਦੇ ਚੱਲਦੇ ਰਹਿੰਦੇ ਨੇ, ਇਹਨੂੰ ਲਾਈਟਲੀ ਨਾ ਲਿਆ ਕਰੋ। ਅਸੀਂ ਸਾਰਾ ਸਮਾਜ ਇਕੱਠਾ ਵਾ। ਹੁਣੇ ਕਾਰਜਕਰਤਾ ਇੰਨੇ ਜੋਸ਼ ਸੀ, ਹੁਣੇ ਧਰਨਾ ਮਾਰਨ ਨੂੰ ਤਿਆਰ ਬੈਠੇ ਦੇ ਸੀ। ਅਸੀਂ ਬੇਨਤੀ ਕੀਤੀ ਵੀ ਅਸੀਂ ਬੰਗਲਾਦੇਸ਼ ਦਾ ਵਿਸ਼ਾ ਲੈ ਕੇ ਚੱਲਣਾ ਵਾ, ਇਸ ਕਰਕੇ ਅਸੀਂ ਧਰਨੇ ਵਾਲੇ ਪਾਸੇ ਨਹੀਂ ਗਏ। ਤੁਹਾਨੂੰ ਬੇਨਤੀ ਕਰਦੇ ਹਾਂ, ਕਿਰਪਾ ਆਉਣ ਵਾਲੇ ਸਮੇਂ 'ਚ ਇਹਦਾ ਖਿਆਲ ਰੱਖੋ, ਨਹੀਂ ਤਾਂ ਯਕੀਨ ਮੰਨਿਓ ਵੀ ਸਮਾਜ ਅੱਗੇ ਹੀ ਬੜਾ ਵਲਵਲਾ ਵਾ ਬੰਗਲਾਦੇਸ਼ ਦੇ ਵਿਸ਼ੇ ਨੂੰ ਲੈ ਕੇ, ਕਲਕੱਤੇ ਦੇ ਵਿਸ਼ੇ ਨੂੰ ਲੈ ਕੇ। ਇਹ ਤੁਹਾਨੂੰ ਮੈਂ ਬੇਨਤੀ ਵੀ ਕਰਨਾ ਚਾਹੁੰਦਾ ਵਾਂ ਔਰ ਆਪਣੇ ਮੰਚ ਵੱਲੋਂ ਚੇਤਾਵਨੀ ਵੀ ਦੇਣਾ ਚਾਹੁੰਦਾ ਵਾਂ। ਸ਼ਰੇਆਮ ਬੇਨਤੀ ਵੀ ਹੈ, ਚੇਤਾਵਨੀ ਵੀ ਹੈ, ਸਮਾਜ ਨੂੰ ਕਮਜ਼ੋਰ ਨਾ ਸਮਝਿਓ। ਅਸੀਂ ਆਉਣ ਵਾਲੇ ਸਮੇਂ ਨੂੰ ਕਮਜ਼ੋਰੀ ਨਾਲ ਨਹੀਂ ਲਵਾਂਗੇ। ਮੈਂ ਹੁਣ ਬੇਨਤੀ ਕਰਨਾ ਵਾਂ ਪਰਮਜੀਤ ਦੀ ਤਲਵਾਰ।
ਔਰ ਇਹਨਾਂ ਦੀ ਧਰਮ ਰਕਸ਼ਾ ਮੰਚ ਦੀ ਪ੍ਰਧਾਨ ਜੀ ਜੋ ਪਰਮਜੀਤ ਸਿੰਘ ਤਲਵਾਰ ਕਰ ਰਹੇ ਨੇ ਪਰਮਜੀਤ ਜੀ, ਔਰ ਹਿੰਦੂ ਸਮਾਜ ਇਕੱਤਰ ਹੋ ਕੇ ਅੱਜ ਜੋ ਬੰਗਲਾਦੇਸ਼ ਵਿੱਚ ਤਰਾਸਦੀ ਹੋਈ ਹੈ, ਉਸ ਦੇ ਖਿਲਾਫ ਰੋਸ ਪ੍ਰਦਰਸ਼ਨ ਕਰ ਰਿਹਾ। ਪ੍ਰਧਾਨ ਜੀ ਦੱਸੋ।
ਤਲਵਾਰ
ਹਾਂ, ਸ਼ਹਿਰ ਦੇ ਰੋਸ ਮਾਰਚ ਕੱਢਿਆ ਗਿਆ, ਕਿਹੜੇ ਕਿਹੜੇ ਸੰਗਠਨਾਂ ਵੱਲੋਂ ਕੱਢਿਆ ਗਿਆ?
ਸ਼ਹਿਰ ਦੇ ਵਿੱਚ ਸਾਰੀਆਂ ਧਾਰਮਿਕ, ਸਮਾਜਿਕ, ਸ਼ਾਪਕੀਪਰ ਐਸੋਸੀਏਸ਼ਨ ਔਰ ਐਨਜੀਓ ਜਿੰਨੇ ਵੀ, ਸਾਰਾ ਸਮਾਜ, ਸਾਰਾ ਜਿਹੜਾ ਬਟਾਲਾ ਸ਼ਹਿਰ ਇੱਕ ਧਰਮ ਰਕਸ਼ਾ ਮੰਚ ਦੇ ਬੈਨਰ ਥੱਲੇ ਇਕੱਠਾ ਹੋਇਆ ਵਾ। ਉਹਦੇ ਵਿੱਚ ਜੋ ਤਰਾਸਦੀ ਹੋਈ ਹੈ ਬੰਗਲਾਦੇਸ਼ ਦੇ ਵਿੱਚ, 470 ਦੇ ਕਰੀਬ ਜਿਹੜੇ ਆ ਮੰਦਰ, ਉਹ ਤੋੜ ਭੰਨ ਕਰਕੇ ਫੂਕ ਦਿੱਤੇ ਗਏ ਆ। ਧੀਆਂ ਦੇ ਨਾਲ ਉਹਨਾਂ ਦੀ ਬੇਆਬਰੂ ਕੀਤੀ ਗਈ ਹੈ ਔਰ ਉੱਥੇ ਧੱਕੇ ਦੇ ਨਾਲ ਸਿਗਨੇਚਰ ਕਰਵਾ ਕੇ ਲੋਕਾਂ ਨੂੰ ਨੌਕਰੀ ਤੋਂ ਵੀ ਹਟਾਇਆ ਗਿਆ ਵਾ। ਕਾਲੀ ਮਾਤਾ ਜੀ ਦਾ ਮੰਦਿਰ ਤੋੜਿਆ ਗਿਆ, ਲੋਕਾਂ ਨੂੰ ਘਰਾਂ ਤੋਂ ਬੇਘਰ ਕਰ ਦਿੱਤਾ ਗਿਆ ਔਰ ਹਿੰਦੂਆਂ ਦੇ ਨਾਲ ਜਿਹੜੀ ਬਹੁਤ ਵੱਡੀ ਤਰਾਸਦੀ ਹੋਈ ਹੈ।
ਉੱਥੋਂ ਦੇ ਹਿੰਦੂ ਜਿਹੜੇ ਆ, ਅੱਖਾਂ ਨਮ ਕਰਕੇ ਸਾਰੇ ਮੁਲਕ ਵੱਲ ਦੇਖ ਰਹੇ ਆ ਕਿ ਸਾਡੀ ਕੌਣ ਗੱਲ ਸੁਣੇਗਾ। ਉਹ ਇਸ ਕਰਕੇ ਧਰਮ ਰਕਸ਼ਾ ਮੰਚ ਦੇ ਬੈਨਰ ਥੱਲੇ ਅੱਜ ਸਾਰਾ ਹਿੰਦੂ ਸਮਾਜ, ਸਾਰਾ ਬਟਾਲਾ ਇਕੱਠਾ ਹੋਇਆ ਵਾ। ਇਸ ਸੰਬੰਧ ਵਿੱਚ ਅਸੀਂ ਤਹਿਸੀਲਦਾਰ ਸਾਹਿਬ ਨੂੰ ਇੱਕ ਮੈਮੋਰੰਡਮ ਦਿੱਤਾ ਵਾ ਤਾਂ ਕਿ ਜਿਹੜੀ ਇਸ ਮੰਚ ਦੀ ਆਵਾਜ਼ ਵੱਧ ਤੋਂ ਵੱਧ ਉੱਪਰ ਤੱਕ ਪਹੁੰਚਾਈ ਜਾਵੇ।